ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਜਾਂ ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਜੇਕਰ ਆਰ ਓ ਪਲਾਂਟ ਲਵਾਉਣਾ ਚਾਹੁੰਦੇ ਆ, ਤਾਂ ਸਾਡੇ ਕੋਲੇ ਜਿਵੇਂ ਆ ਹਜ਼ਾਰ ਲੀਟਰ ਦਾ ਆਰ ਓ ਪਲਾਂਟ ਆ, ਸਮਾਰਟ ਆਟੋਮੈਟਿਕ ਆਰ ਓ ਪਲਾਂਟ ਆ, ਹਾਈ ਪ੍ਰੈਸ਼ਰ ਪੰਪ ਲੱਗਿਆ, ਹੈਵੀ ਪੰਪ ਲੱਗਿਆ ਇਹਦੇ, ਲੂਬੀ ਦਾ ਹੈਵੀ ਮਾਡਲ ਲੱਗਿਆ, ਲਾਈਟ ਮਾਡਲ ਨਹੀਂ ਲੱਗਿਆ। ਐਸ ਐਸ ਦੀ ਹਾਊਸਿੰਗ ਆ, ਏ ਵਨ ਕੁਆਲਿਟੀ ਦੀਆਂ ਮੈਂਬਰਨਾਂ, ਏ ਵਨ ਕੁਆਲਿਟੀ ਦਾ ਕੰਟਰੋਲ ਪੈਨਲ ਆ, ਜਿਹਦੇ 'ਚ ਸਾਰੇ ਫੰਕਸ਼ਨ ਆ, ਐਲ ਪੀ ਐਚ ਪੀ ਤੋਂ ਲੈ ਕੇ ਓਵਰ ਅੰਡਰ ਵੋਲਟੇਜ ਦੇ ਸਾਰੇ ਫੰਕਸ਼ਨ ਹੈਗੇ ਆ। ਮਲਟੀਪੋਰਟ ਵਾਲ ਆ, ਰਾ ਵਾਟਰ ਪੰਪ ਆ, ਫਲੋ ਮੀਟਰ ਦੇਖੋ। ਤਾਂ ਤੁਸੀਂ ਜੇ ਨਵਾਂ ਆਰ ਓ ਪਲਾਂਟ ਖਰੀਦਣਾ ਤਾਂ ਇੱਕ ਵਾਰੀ ਸਾਡੇ ਨਾਲ ਜ਼ਰੂਰ ਮਿਲੋ, ਸਾਨੂੰ ਜ਼ਰੂਰ ਫੋਨ ਕਰੋ, ਤੁਹਾਨੂੰ ਪੂਰੀ ਇਹਦੀ ਜਾਣਕਾਰੀ ਦੇਵਾਂਗੇ ਅਤੇ ਪੂਰਾ ਇਹਦੇ ਬਾਰੇ ਸਮਝਾਵਾਂਗੇ। ਸਾਡਾ ਐਡਰੈਸ ਹੈਗਾ ਬਠਿੰਡੇ ਦੇ ਨੇੜੇ ਮੁਕਤਸਰ। ਤੁਸੀਂ ਇੱਥੇ ਆ ਸਕਦੇ ਹੋ ਜਾਂ ਸਾਨੂੰ ਫੋਨ 'ਤੇ ਸਾਰੀ ਜਾਣਕਾਰੀ ਲੈ ਸਕਦੇ ਹੋ। ਅਤੇ ਚਿੱਲਰ ਦੋਸਤੋ, ਆ ਜਿਵੇਂ ਔਨਲਾਈਨ ਚਿੱਲਰ, ਇਹ ਢਾਈ ਟਨ ਦਾ ਚਿੱਲਰ ਆ, ਬਿਲਕੁਲ ਰੈਡੀ ਆ, ਠੀਕ ਹੈ। ਦੇਖੋ, ਆ ਇਹਦਾ ਪੈਨਲ ਆ ਦੋਸਤੋ। ਜਿਹੜਾ ਇਹ ਚਿੱਲਰ ਹੈ, ਇਹ ਡੇਢ ਟਨ ਦਾ ਹੈ, ਉਹ ਵਾਲਾ ਚਿੱਲਰ ਇੱਕ ਟਨ ਦਾ ਹੈ। ਇਹ ਔਨਲਾਈਨ ਚਿੱਲਰ ਨੇ ਚਾਰੇ, ਇਹ ਕਿਸੇ ਪ੍ਰੋਜੈਕਟ ਲਈ ਰੈਡੀ ਕੀਤੇ ਨੇ। ਚਾਰ ਚਿੱਲਰ ਨੇ ਇਹ ਇੱਕ ਟਨ ਦੇ। ਇਹ ਐਸ ਐਸ ਕੋਇਲ ਨਾਲ ਤਿਆਰ ਹੁੰਦੇ ਆ, ਐਸ ਐਸ ਦੀ ਕੋਇਲ ਲੱਗੇਗੀ ਇਹਦੇ ਵਿੱਚ। ਅਤੇ ਆਫਲਾਈਨ ਚਿੱਲਰ ਵੀ, ਵਾਟਰ ਕੂਲਰ ਵੀ ਸਾਡੇ ਕੋਲੇ ਕਾਫੀ ਸਟਾਕ ਆਇਆ ਹੋਇਆ, ਉਧਰ ਗੋਡਾਊਨ ਦੇ ਵਿੱਚ ਪਿਆ ਹੋਇਆ। ਅਤੇ ਇਹ ਆਫਲਾਈਨ ਚਿੱਲਰ ਆ ਦੋਨੋਂ, ਇਹ ਦੋਨੋਂ ਆਫਲਾਈਨ ਚਿੱਲਰ ਨੇ। ਤਾਂ ਬਿਲਕੁਲ ਇੱਥੋਂ ਪੂਰੀ ਗੈਸ ਵੈਸ ਭਰ ਕੇ ਆ, ਟੈਂਕ ਲੱਗਿਆ, ਟੈਸਟਿੰਗ ਕਰਨ ਤੋਂ ਬਾਅਦ ਹੀ ਅਸੀਂ ਕੋਈ ਵੀ ਚਿੱਲਰ ਆ ਜਾਂ ਆਰ ਓ ਆ ਸਾਡਾ ਫੇਰ ਹੀ ਇੱਥੋਂ ਜਾਂਦਾ ਗਾ ਦੋਸਤੋ। ਤਾਂ ਜੇ ਕਿਸੇ ਨੂੰ ਆਰ ਓ ਜਾਂ ਚਿੱਲਰ ਲਵਾਉਣਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ।